ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਦਿਨ ਪਹਿਲਾਂ ਜੋ ਨਿਊਜ਼ੀਲੈਂਡ ਵਿੱਚ ਹੋਇਆ, ਉਸਨੇ ਸਿੱਖ ਸਮਾਜ ਨੂੰ ਚਿੰਤਿਤ ਕਰ ਦਿੱਤਾ, ਕਿਉਂਕਿ ਅਜਿਹਾ ਸਿੱਖ ਸਮਾਜ ਨਾਲ ਦੁਨੀਆ ਦੇ ਕਿਸੇ ਕੋਨੇ ਵਿੱਚ ਅੱਜ ਤੱਕ ਨਹੀਂ ਹੋਇਆ। ਨਿਊਜ਼ੀਲੈਂਡ ਦੇ ਅੰਦਰ ਜਦੋਂ ਨਾਨਕਸਰ ਗੁਰਦੁਆਰਾ ਸਾਹਿਬ ਵੱਲੋਂ ਇੱਕ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਉਸ ਨਗਰ ਕੀਰਤਨ ਦੇ ਰਾਹ ਦੇ ਵਿੱਚ ਉੱਥੋਂ ਦਾ ਇੱਕ ਗਰੁੱਪ ਜੋ ਸਥਾਨਕ ਮੌਰੀ ਲੋਕਾਂ ਦਾ ਹੈ, ਉਹ ਆ ਗਿਆ। ਉਹਨਾਂ ਨੇ ਨਗਰ ਕੀਰਤਨ ਦਾ ਰਾਹ ਰੋਕਿਆ। ਨਾ ਕੇਵਲ ਰਾਹ ਰੋਕਿਆ, ਬਲਕਿ ਨਾਅਰੇ ਵੀ ਲਗਾਏ, ਨਫ਼ਰਤ ਨਾਲ ਭਰੇ ਨਾਅਰੇ ਲਗਾਏ। ਇਹ ਵੀ ਕਿਹਾ ਉਹਨਾਂ ਨੇ ਕਿ "Jesus Christ is the Lord of the earth, Lord of our nation", ਕਿ ਜੀਸਸ ਕ੍ਰਾਈਸਟ ਸਾਡਾ ਲਾਰਡ ਹੈ, ਹੋਰ ਕੋਈ ਵੀ ਸਾਡਾ ਲਾਰਡ ਨਹੀਂ ਹੈ। ਉਹਨਾਂ ਨੇ ਬੈਨਰ ਜਿਹੜੇ ਉਹ ਫੜੇ ਹੋਏ ਸੀ, ਜਿਨ੍ਹਾਂ ਉੱਤੇ ਲਿਖਿਆ ਹੋਇਆ ਸੀ ਕਿ "This is New Zealand, not India." India ਦੇ ਖਿਲਾਫ ਉਹਨਾਂ ਦੀ ਜਿਹੜੀ ਨਫ਼ਰਤ ਹੈ, ਉਹਨਾਂ ਨੇ ਵੱਡੇ ਵੱਡੇ ਬੈਨਰਾਂ ਰਾਹੀਂ, ਆਪਣੇ ਨਾਅਰਿਆਂ ਰਾਹੀਂ ਤੇ ਨਾਲ ਹੀ ਹੱਥ ਵਿੱਚ ਫੜੀਆਂ ਤਖਤੀਆਂ ਦੇ ਰਾਹੀਂ ਉਹ ਦਿਖਾਈ ਤੇ ਨਾਲ ਹੀ ਉਹਨਾਂ ਦਾ ਜਿਹੜਾ ਇੱਕ ਪਾਰੰਪਰਿਕ ਟ੍ਰੈਡੀਸ਼ਨਲ ਡਾਂਸ ਹੈ, ਉਹ ਹਾਕਾ ਡਾਂਸ ਵੀ ਸੜਕ ਦੇ ਉੱਤੇ ਕੀਤਾ ਤੇ ਸਿੱਖਾਂ ਨੂੰ ਉਕਸਾਉਣ ਦੀ ਕੋਸ਼ਿਸ਼ ਕੀਤੀ। ਬੜੀ ਵੱਡੀ ਚਰਚਾ ਸ਼ੁਰੂ ਹੋ ਗਈ। ਕਈਆਂ ਨੇ ਇਹਨੂੰ ਸਿੱਖਾਂ ਦੇ ਖਿਲਾਫ ਦੱਸਿਆ, ਕਈਆਂ ਨੇ ਲਿਖਿਆ ਕਿ ਜਿਹੜਾ ਨਗਰ ਕੀਰਤਨ ਸੀ, ਉਹਦੇ ਵਿੱਚ ਕੁਝ ਲੋਕਾਂ ਨੇ ਖਾਲਿਸਤਾਨ ਦੇ ਝੰਡੇ ਫੜੇ ਸਨ, ਇਸ ਕਰਕੇ ਖਾਲਿਸਤਾਨ ਦੇ ਖਿਲਾਫ ਸੀ। ਪਰ ਅਗਰ ਤੁਸੀਂ ਗਹਿਰਾਈ ਨਾਲ ਜਾਓਗੇ ਤਾਂ ਇਹ ਜਿਹੜਾ ਮੌਰੀ ਲੋਕਾਂ ਦਾ ਗਰੁੱਪ ਹੈ, ਇਹਨੂੰ ਇਹ ਲੱਗਦਾ ਹੈ ਕਿ ਸਾਡੇ ਨਾਲ ਨਿਊਜ਼ੀਲੈਂਡ 'ਚ ਇਨਜਸਟਿਸ ਹੋ ਰਿਹਾ ਹੈ। ਅੱਜ ਤੋਂ 200 ਸਾਲ ਪਹਿਲਾਂ ਨਿਊਜ਼ੀਲੈਂਡ ਦੀ 90% ਤੋਂ ਵੱਧ ਆਬਾਦੀ ਮੌਰੀ ਲੋਕਾਂ ਦੀ ਸੀ, ਜੋ ਅੱਜ ਘਟ ਕੇ, ਕਿਉਂਕਿ ਅਲੱਗ-ਅਲੱਗ ਦੇਸ਼ਾਂ ਦੇ ਵਿੱਚੋਂ ਇਮੀਗ੍ਰੇਸ਼ਨ ਦੇ ਰਾਹੀਂ ਇਮੀਗ੍ਰੇਟ ਹੋ ਕੇ ਬੜੀ ਵੱਡੀ ਤਾਦਾਦ ਵਿੱਚ ਹੋਰ ਕਮਿਊਨਿਟੀਆਂ ਜਿਹੜੀਆਂ ਨੇ, ਉਹ ਨਿਊਜ਼ੀਲੈਂਡ ਵਿੱਚ ਆ ਕੇ ਵਸੀਆਂ ਤੇ ਅੱਜ ਮੌਰੀ ਲੋਕ ਜਿਹੜੇ ਨੇ, ਉਹ ਉਸ ਦੇਸ਼ ਵਿੱਚ 20% ਰਹਿ ਗਏ। ਤੋ ਬੇਸਿਕਲੀ ਇਹ ਕੋਈ ਸਿੱਖ ਕਮਿਊਨਿਟੀ ਦੇ ਖਿਲਾਫ ਜਾਂ ਸਿੱਖਾਂ ਦੇ ਖਿਲਾਫ ਉਹਨਾਂ ਦਾ ਗੁੱਸਾ ਨਹੀਂ ਸੀ। ਇਹ ਗੁੱਸਾ ਸੀ ਉਸ ਇਮੀਗ੍ਰੇਸ਼ਨ ਦੇ ਖਿਲਾਫ, ਜਿਹਦੇ ਤੇ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਹੱਕ ਸਾਡੇ ਤੋਂ ਖੋਹੇ ਜਾ ਰਹੇ ਨੇ। ਅਗਰ ਤੁਸੀਂ ਇਸ ਗਰੁੱਪ ਦੀ ਪਿਛਲੀ ਐਕਟੀਵਿਟੀ ਵੱਲ ਧਿਆਨ ਦਿਓਗੇ ਤਾਂ ਇਹਨਾਂ ਨੇ ਇੱਦਾਂ ਦੇ ਪ੍ਰਦਰਸ਼ਨ ਹਿੰਦੂਆਂ ਦੇ ਖਿਲਾਫ ਵੀ ਕੀਤੇ, ਫਿਲਿਸਤਾਨ ਦੇ ਖਿਲਾਫ ਵੀ ਕੀਤੇ ਤੇ ਮੁਸਲਿਮ ਕਮਿਊਨਿਟੀ ਦੇ ਖਿਲਾਫ ਵੀ ਕੀਤੇ ਤੇ ਉਦੋਂ ਵੀ ਇਹੀ ਨਾਅਰੇ ਲਗਾਏ ਔਰ ਇਹ ਕਿਹਾ ਕਿ ਉਹ ਸਾਡਾ ਦੇਸ਼ ਛੱਡ ਕੇ ਚਲੇ ਜਾਣ। ਪਰ ਜੋ ਵੀ ਹੋਇਆ, ਉਹਨੂੰ ਲੈ ਕੇ ਚਿੰਤਾ ਸੁਭਾਵਿਕ ਹੈ, ਕਿਉਂਕਿ ਸਿੱਖ ਕਮਿਊਨਿਟੀ ਜਿੱਥੇ ਵੀ ਗਈ ਹੈ, ਉਹਨੇ ਉੱਥੋਂ ਦੇ ਕਸਟਮ, ਉੱਥੋਂ ਦੇ ਰੂਲਸ, ਲਾਅ ਨੂੰ ਪੂਰੀ ਤਰ੍ਹਾਂ ਅੱਜ ਤੱਕ ਫਾਲੋ ਕੀਤਾ ਹੈ। ਇਹ ਕਦੀ ਨਹੀਂ ਹੋਇਆ ਕਿ ਸਿੱਖ ਕਿਧਰੇ ਗਏ ਹੋਣ ਤੇ ਉੱਥੋਂ ਦੇ ਲਾਅ ਨੂੰ, ਉੱਥੋਂ ਦੇ ਜਿਹੜੀ ਲੋਕਲ ਜਿਹੜੀ ਹੈ, ਉਹਦੇ ਅੰਦਰ ਉਹ ਐਡਜਸਟ ਨਾ ਹੋਏ ਹੋਣ। ਔਰ ਰਾਦਰ ਜਿਸ ਵੀ ਕੰਟਰੀ ਦੇ ਅੰਦਰ ਸਿੱਖ ਜਾ ਕੇ ਵਸੇ ਨੇ, ਉਹਨਾਂ ਨੇ ਉੱਥੇ ਮਿਹਨਤ ਦੇ ਨਾਲ ਆਪਣਾ ਇੱਕ ਸਥਾਨ ਬਣਾਇਆ, ਉੱਥੇ ਗੁਰੂ ਘਰ ਵੀ ਬਣਾਏ, ਲੇਕਿਨ ਉੱਥੋਂ ਦੀ ਕੰਟਰੀ ਦੀ ਡਿਵੈਲਪਮੈਂਟ ਦੇ ਵਿੱਚ ਵੀ ਯੋਗਦਾਨ ਪਾਇਆ। ਕਦੀ ਵੀ, ਚਾਹੇ ਉਹ ਕੋਵਿਡ ਦੀ ਗੱਲ ਹੋਵੇ, ਕਿਸੇ ਕੰਟਰੀ ਦੇ ਅੰਦਰ ਕੋਈ ਲੜਾਈ ਛਿੜ ਜੇ ਜਾਂ ਕੋਈ ਬਾੜ੍ਹ ਆ ਜਾਏ, ਹੜ੍ਹ ਆ ਜਾਏ, ਕੋਈ ਹੋਰ ਨੁਕਸਾਨ ਕਿਸੇ ਨੈਚੁਰਲ ਕੈਲੈਮਿਟੀ ਨਾਲ ਹੋ ਜੇ, ਹਰ ਕੰਟਰੀ ਦੇ ਅੰਦਰ ਜਿੱਥੇ ਜਿੱਥੇ ਸਿੱਖ ਵਸਦਾ ਹੈ, ਉਹ ਆਪਣੀ ਯਥਾ ਸੰਭਵ ਤਾਕਤ ਦੇ ਨਾਲ ਲੋਕਲ ਲੋਕਾਂ ਦੀ ਹੈਲਪ ਵਾਸਤੇ ਅੱਗੇ ਆਉਂਦਾ ਹੈ। ਔਰ ਨਿਊਜ਼ੀਲੈਂਡ ਦੇ ਵਿੱਚ ਵੀ ਸਿੱਖਾਂ ਦੀ ਛਵੀ ਇਦਾਂ ਦੀ ਹੈ ਕਿ ਇਹ ਹੈਲਪਫੁਲ ਲੋਕ ਨੇ, ਇਹ ਪੀਸਫੁਲ ਲੋਕ ਨੇ, ਇਹ ਲਾ ਅਬਾਈਡਿੰਗ ਲੋਕ ਨੇ। ਜੇ ਇਹ ਨਾ ਹੁੰਦਾ ਤਾਂ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਵੇਗਾ ਕਿ ਨਿਊਜ਼ੀਲੈਂਡ ਦੇ ਅੰਦਰ ਸਿੱਖ ਖੇਡਾਂ ਹੋਈਆਂ। ਉਸ ਸਿੱਖ ਖੇਡਾਂ ਦੇ ਵਿੱਚ ਨਿਊਜ਼ੀਲੈਂਡ ਦੇ ਜਿਹੜੇ ਪ੍ਰਧਾਨ ਮੰਤਰੀ ਨੇ ਕ੍ਰਿਸਟੋਫਰ ਲਕਸਨ, ਉਹ ਉਚੇਚੇ ਤੌਰ ਤੇ ਪਹੁੰਚੇ। ਉਹਨਾਂ ਖੇਡਾਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ, ਪ੍ਰੇਜ਼ ਕੀਤੀ, ਲੋਕਾਂ ਨੂੰ ਮਿਲੇ, ਬੜੇ ਖੁਸ਼ ਹੋ ਕੇ ਮਿਲੇ, ਜੱਫੀਆਂ ਪਾ ਕੇ ਮਿਲੇ। ਉਹ ਫੋਟੋਆਂ, ਵੀਡੀਓ ਸਾਰੀਆਂ ਜਿਹੜੀਆਂ ਨੇ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਈਆਂ ਕਿ ਜਿਹੜਾ ਨਿਊਜ਼ੀਲੈਂਡ ਦਾ ਪ੍ਰਧਾਨ ਮੰਤਰੀ ਹੈ, ਉਹ ਸਿੱਖ ਕਮਿਊਨਿਟੀ ਨਾਲ ਕਿੰਨਾ ਕੁ ਪਿਆਰ ਕਰਦਾ ਹੈ। ਸੋ ਅਜਿਹੀ ਕੀ ਨੌਬਤ ਆ ਗਈ ਕਿ ਅੱਜ ਨਗਰ ਕੀਰਤਨ ਦਾ ਰਸਤਾ ਰੋਕਿਆ ਗਿਆ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹਨੂੰ ਇੱਕ ਸ਼ਰਾਰਤੀ ਸਮੂਹ ਦੀ ਕਾਰਸਤਾਨੀ ਦੱਸਿਆ। ਉਹਨਾਂ ਕਿਹਾ ਕਿ ਜਿਹੜੇ ਲੋਕਲ ਮੌਰੀ ਲੋਕ ਨੇ, ਉਹਨਾਂ ਦੇ ਨਾਲ ਸਿੱਖਾਂ ਦਾ ਬੜਾ ਪਿਆਰ ਹੈ, ਸਿੱਖ ਉਹਨਾਂ ਨਾਲ ਮਿਲ ਕੇ ਰਹਿੰਦੇ ਨੇ ਔਰ ਇਹ ਕੇਵਲ ਇੱਕ ਸ਼ਰਾਰਤੀ ਗਰੁੱਪ ਹੈ ਜਿਹੜਾ ਵਾਰ-ਵਾਰ ਅਜਿਹੀਆਂ ਹਰਕਤਾਂ ਕਰ ਰਿਹਾ ਹੈ। ਔਰ ਉਹਨਾਂ ਨੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਦੇ ਨਾਲ ਨਾਲ ਜਿਹੜੇ ਉੱਥੋਂ ਦੇ ਵਿਦੇਸ਼ ਮੰਤਰੀ ਨੇ ਮਿਸਟਰ ਪੀਟਰ ਤੇ ਨਾਲ ਹੀ ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ ਡਾਕਟਰ ਐਸ ਜੈਸ਼ੰਕਰ, ਉਹਨਾਂ ਨੂੰ ਕਿਹਾ ਕਿ ਉਹ ਇੰਟਰਵੀਨ ਕਰਨ ਔਰ ਇੰਟਰਵੀਨ ਕਰਕੇ ਇਹ ਜੋ ਵੀ ਮਸਲਾ ਹੈ ਇਹਨੂੰ ਸੁਲਝਾਉਣ।
ਇਹ ਬਹੁਤ ਮੰਦਭਾਗੀ ਘਟਨਾ ਹੈਗੀ ਆ, ਕਿਉਂਕਿ ਸਿੱਖ ਜਿਹੜੇ ਆ ਉਹ ਬਿਲਕੁਲ ਇੱਕ ਲੀਗਲੀ ਤਰੀਕੇ ਦੇ ਨਾਲ ਨਿਊਜ਼ੀਲੈਂਡ ਦੀ ਧਰਤੀ ਤੇ ਬਹੁਤ ਸਾਰੇ ਸਾਲਾਂ ਤੋਂ ਉੱਥੇ ਰਹਿ ਰਹੇ ਨੇ ਔਰ ਆਪਣਾ ਟੈਕਸ ਵੀ ਉੱਥੇ ਉਹ ਪੇਡ ਕਰਦੇ ਨੇ ਔਰ ਪੂਰੇ ਸਿਸਟਮ ਦੇ ਨਾਲ ਉਹ ਗਏ ਨੇ, ਸਿਸਟਮ ਦੇ ਨਾਲ ਰਹਿ ਰਹੇ ਨੇ ਔਰ ਉਸ ਮੁਲਕ ਦੀ ਤਰੱਕੀ ਦੇ ਵਿੱਚ ਸਿੱਖਾਂ ਦਾ ਇੱਕ ਵੱਡਾ ਯੋਗਦਾਨ ਆ, ਜਿਸ ਯੋਗਦਾਨ ਦੇ ਤਹਿਤ ਭਾਵੇਂ ਕਰੋਨਾ ਸੀ ਤਾਂ ਵੀ ਗੁਰਦੁਆਰਿਆਂ ਦੇ ਵਿੱਚੋਂ ਹਰ ਲੋੜਵੰਦ ਦੀ ਮਦਦ ਹੋਈ, ਗੁਰੂ ਕੇ ਲੰਗਰ ਦਿੱਤੇ, ਰਾਸ਼ਨ ਦਿੱਤੇ ਗਏ। ਤਾਂ ਜਿਹੜਾ ਕੁਛ ਸ਼ਰਾਰਤੀ ਅਨਸਰਾਂ ਦੇ ਵੱਲੋਂ ਇਹ ਮੰਦਭਾਗਾ ਕਾਰਾ ਕੀਤਾ ਗਿਆ, ਇਹ ਨਿੰਦਣਯੋਗ ਆ ਔਰ ਨਿਊਜ਼ੀਲੈਂਡ ਦੀ ਸਰਕਾਰ ਨੂੰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਕਿਤੇ ਨਾ ਕਿਤੇ ਕਾਬੂ ਦੇ ਵਿੱਚ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਸਿੱਖ ਜਾਂ ਪੰਜਾਬੀ ਭਰਾ ਉੱਥੇ ਗਏ ਨੇ, ਇਹ ਇੱਕ ਕਾਨੂੰਨੀ ਪ੍ਰੋਸੈਸ ਔਰ ਕਾਨੂੰਨੀ ਤਰੀਕੇ ਦੇ ਨਾਲ ਗਏ ਨੇ ਔਰ ਬਹੁਤ ਸਾਲਾਂ ਤੋਂ ਉੱਥੇ ਰਹਿ ਰਹੇ ਨੇ, ਤਾਂ ਉਹ ਉਸ ਮਿੱਟੀ ਦੇ ਹੁਣ ਨਾਗਰਿਕ ਨੇ ਤੇ ਉਸ ਦੇਸ਼ ਦੀ ਤਰੱਕੀ ਦੇ ਵਿੱਚ ਸਿੱਖਾਂ ਤੇ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਆ।
25 ਗੁਰਦੁਆਰਾ ਕਮੇਟੀਆਂ ਜਿਹੜੀਆਂ ਉੱਥੋਂ ਦੀਆਂ ਨੇ, ਉਹ ਉਹਨਾਂ ਦੇ ਨਾਲ ਵੀ ਸੰਪਰਕ 'ਚ ਨੇ ਔਰ ਉਹਨਾਂ ਨੂੰ ਵੀ ਉਹਨਾਂ ਨੇ ਸਲਾਹ ਦਿੱਤੀ ਹੈ ਕਿ ਉਹ ਪ੍ਰਾਈਮ ਮਿਨਿਸਟਰ ਨੂੰ ਤੇ ਬਾਕੀ ਮਿਨਿਸਟਰਾਂ ਨੂੰ ਤੇ ਲੋਕਲ ਕਮਿਊਨਿਟੀ ਨੂੰ ਮਿਲ ਕੇ ਉਹਨਾਂ ਨੂੰ ਦੱਸਣ ਕਿ ਸਿੱਖ ਕੀ ਨੇ, ਸਿੱਖਾਂ ਦਾ ਕਲਚਰ ਕੀ ਹੈ ਔਰ ਇਹ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਇਹਦਾ ਮਕਸਦ ਕੀ ਹੈ, ਇਹਦੇ ਪਿੱਛੇ ਰੀਜ਼ਨ ਕੀ ਹੈ। ਅੱਜ ਇੱਕ ਹੋਰ ਡਿਵੈਲਪਮੈਂਟ ਇਹਦੇ ਅੰਦਰ ਹੋਈ ਕਿ ਨਿਊਜ਼ੀਲੈਂਡ ਦੇ ਜਿਹੜੇ ਉੱਘੇ ਪੋਲੀਟੀਕਲ ਆਗੂ ਨੇ, ਕਾਉਂਸਲਰ ਨੇ Daniel Newman, ਉਹ ਜਿਹੜੇ ਨੇ ਉਹ ਵੀ ਅੱਗੇ ਆਏ ਨੇ।
ਉਹ ਉਸੇ ਏਰੀਏ ਦੇ ਕੌਂਸਲਰ ਨੇ ਮਨੂਰੇਵਾ, ਜਿੱਥੇ ਨਗਰ ਕੀਰਤਨ ਰੋਕਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਸਿੱਖ ਕਮਿਊਨਿਟੀ ਜਿਹੜੀ ਹੈ ਬੜੀ ਸ਼ਾਂਤਮਈ ਕਮਿਊਨਿਟੀ ਹੈ, ਬਹੁਤ ਵਧੀਆ ਕਮਿਊਨਿਟੀ ਹੈ ਔਰ ਇਹ ਜੋ ਰੋਕਿਆ ਗਿਆ, ਇਹ ਗਲਤ ਰੋਕਿਆ ਗਿਆ ਔਰ ਜਦੋਂ ਮਨੂਰੇਵਾ ਦੇ ਅੰਦਰ ਅਗਲਾ ਨਗਰ ਕੀਰਤਨ ਹੋਵੇਗਾ, ਮੈਂ ਖੁਦ ਉਹਦੇ ਵਿੱਚ ਸ਼ਾਮਲ ਹੋਵਾਂਗਾ। ਸੋ ਨਿਊਜ਼ੀਲੈਂਡ ਦੀ ਲੋਕਲ ਕਮਿਊਨਿਟੀ ਵੱਲੋਂ ਵੀ ਪੋਜ਼ਿਟਿਵ ਰਿਸਪੌਂਸ ਆ ਰਿਹਾ ਹੈ, ਉੱਥੋਂ ਦੀ ਸਰਕਾਰ ਵੱਲੋਂ ਵੀ ਪੋਜ਼ਿਟਿਵ ਰਿਸਪੌਂਸ ਆ ਰਿਹਾ ਹੈ ਔਰ ਨਾਲ ਹੀ ਜਿਹੜੇ ਸਾਡੇ ਇੱਥੋਂ ਦੇ ਮੋਹਤਬਰ ਲੀਡਰ ਨੇ, ਚਾਹੇ ਉਹ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਜਥੇਦਾਰ ਅਕਾਲ ਤਖਤ ਹੋਣ ਜਾਂ ਸਾਬਕਾ ਜਥੇਦਾਰ ਜਿਹੜੇ ਅੱਜ ਕੱਲ੍ਹ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਣ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ ਜਾਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ, ਉਹਨਾਂ ਸਾਰਿਆਂ ਨੇ ਇਸ ਮੁੱਦੇ ਦੇ ਉੱਤੇ ਟਵੀਟ ਵੀ ਕੀਤੇ ਨੇ ਔਰ ਬਿਆਨ ਦੇ ਕੇ ਇਸ ਮੁੱਦੇ ਦੇ ਉੱਤੇ ਭਾਰਤ ਦੇ ਵਿਦੇਸ਼ ਮੰਤਰੀ ਨੂੰ ਔਰ ਨਿਊਜ਼ੀਲੈਂਡ ਦੀ ਜਿਹੜੀ ਸਰਕਾਰ ਹੈ ਉਹਨਾਂ ਤੋਂ ਦਖਲਅੰਦਾਜ਼ੀ ਦੀ ਮੰਗ ਕਰਕੇ ਇਹਨੂੰ ਬੜੇ ਤਰੀਕੇ ਨਾਲ ਸੁਲਝਾਉਣ ਦੀ ਗੱਲ ਕੀਤੀ ਹੈ। ਜਿੱਥੇ ਇਹ ਮਸਲਾ ਸੁਲਝਣਾ ਚਾਹੀਦਾ ਹੈ, ਅੱਗੋਂ ਤੋਂ ਅਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਜਦੋਂ ਨਗਰ ਕੀਰਤਨ ਨਿਕਲਦਾ ਹੈ, ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾਲ ਹੁੰਦਾ ਹੈ ਔਰ ਉਦੋਂ ਜਿਹੜੀ ਹੈ ਕਿਸੇ ਤਰ੍ਹਾਂ ਦੀ ਵੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਦੇ ਵਿੱਚ ਕਿਸੇ ਤਰੀਕੇ ਦੀ ਅਗਰ ਕੋਈ ਵਿਘਨ ਆਉਂਦਾ ਹੈ ਤੇ ਉਹ ਵੱਡੇ ਵਿਵਾਦ ਦਾ ਜਾਂ ਵੱਡੇ ਝਗੜੇ ਦਾ ਕਾਰਨ ਵੀ ਬਣ ਸਕਦਾ ਹੈ। ਨਿਊਜ਼ੀਲੈਂਡ ਉਹ ਸਿੱਖ ਜਿਹੜੇ ਨੇ, ਉਹਨਾਂ ਨੇ ਵੀ ਇਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਬੜੇ ਠਰਮੇ ਦਾ ਪ੍ਰਦਰਸ਼ਨ ਕੀਤਾ। ਬਾਰ-ਬਾਰ ਉਹਨਾਂ ਨੂੰ ਉਕਸਾਇਆ ਗਿਆ। ਅੱਗੇ ਹੋ ਕੇ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ, ਤੁਸੀਂ ਵੀਡੀਓ 'ਚ ਦੇਖੋਗੇ ਕਿ ਅੱਗੇ ਹੋ ਹੋ ਕੇ ਉਹਨਾਂ ਦੇ ਸਿਰ ਦੇ ਉੱਤੇ ਆ ਕੇ ਵੀ ਨਾਅਰੇ ਲਗਾਏ ਗਏ, ਨਫ਼ਰਤੀ ਨਾਅਰੇ ਲਗਾਏ ਗਏ, ਲੇਕਿਨ ਉਹਨਾਂ ਨੇ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ, ਜੋ ਗੁਰੂ ਦੀ ਫਿਲਾਸਫੀ ਹੈ, ਅੱਗੋਂ ਕੋਈ ਰਿਐਕਟ ਨਹੀਂ ਕੀਤਾ ਔਰ ਲੋਕਲ ਪੁਲਿਸ ਦੀ ਸਹਾਇਤਾ ਦੇ ਨਾਲ ਜਿਹੜੀ ਨਾਲ ਸੀ, ਉਹ ਨਿਰੰਤਰ ਆਪਣਾ ਨਗਰ ਕੀਰਤਨ ਲੈ ਕੇ ਅੱਗੇ ਨਿਕਲਦੇ ਰਹੇ ਔਰ ਬਕਾਇਦਾ ਉਹਨਾਂ ਨੇ ਗਵਰਨਮੈਂਟ ਤੋਂ ਪਰਮਿਸ਼ਨ ਲਈ ਸੀ, ਕਿਉਂਕਿ ਬਿਨਾਂ ਪਰਮਿਸ਼ਨ ਤੋਂ ਨਗਰ ਕੀਰਤਨ ਤੁਸੀਂ ਕੱਢ ਵੀ ਨਹੀਂ ਸਕਦੇ। ਸੋ ਇਹ ਜੋ ਕੁਝ ਹੋਇਆ, ਇਹ ਵਰਤਾਰਾ ਇਹ ਨਹੀਂ ਸੀ ਹੋਣਾ ਚਾਹੀਦਾ। ਇਹਦੇ ਉੱਤੇ ਚਰਚਾ ਚੱਲ ਰਹੀ ਹੈ, ਸਭ ਨੂੰ ਹੋਣਾ ਚਾਹੀਦਾ ਹੈ। ਪਰ ਨਾਲ ਹੀ ਇੱਕ ਜਿਹੜਾ ਹੈ ਹੋਰ ਜਿਹੜਾ ਹੈ ਇਹਦੇ ਉੱਪਰ ਚਰਚਾ ਜਿਹੜੀ ਹੈ ਬੜੀ ਚੱਲ ਰਹੀ ਹੈ। ਕੁਝ ਲੋਕਾਂ ਨੂੰ ਲੱਗਦਾ ਹੈ ਕਿ ਨਗਰ ਕੀਰਤਨ ਜਿਹੜੇ ਅਸੀਂ ਬਹੁਤ ਜ਼ਿਆਦਾ ਕੱਢਦੇ ਹਾਂ। ਕਈ ਲੋਕਾਂ ਦੇ, ਮੈਂ ਦੇਖ ਰਿਹਾ ਸੀ, ਟਵੀਟ ਵੀ ਆ ਰਹੇ ਸੀ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਤੇ ਕਈਆਂ ਦੇ ਕਮੈਂਟ ਵੀ ਆ ਰਹੇ ਸੀ ਕਿ ਸਾਨੂੰ ਹਰ ਜਗ੍ਹਾ ਇੰਡੀਆ ਵਾਲਾ ਵਰਤਾਰਾ ਨਹੀਂ ਕਰਨਾ ਚਾਹੀਦਾ। ਇੱਥੇ ਅਸੀਂ ਕਈ ਵਾਰੀ ਸੜਕਾਂ ਜਾਮ ਕਰ ਦਿੰਦੇ ਹਾਂ ਨਗਰ ਕੀਰਤਨ ਦੇ ਵਿੱਚ, ਸਾਨੂੰ ਬਾਹਰ ਦੇ ਮੁਲਕ ਦੇ ਹਿਸਾਬ ਨਾਲ ਉੱਥੋਂ ਦਾ ਜਿਹੜਾ ਸਿਸਟਮ ਹੈ, ਈਕੋ ਸਿਸਟਮ ਹੈ, ਉਹਨੂੰ ਧਿਆਨ ਦੇ ਵਿੱਚ ਰੱਖ ਕੇ ਨਗਰ ਕੀਰਤਨ ਕੱਢਣੇ ਚਾਹੀਦੇ ਨੇ। ਨਗਰ ਕੀਰਤਨ ਸਾਡੀ ਪਰੰਪਰਾ ਹੈ, ਲੇਕਿਨ ਬੜਾ ਚੰਗਾ ਹੋਵੇ ਜੇ ਘੱਟੋ ਘੱਟ ਵਿਦੇਸ਼ਾਂ ਦੇ ਵਿੱਚ, ਵੈਸੇ ਤਾਂ ਇੱਥੇ ਵੀ ਹੋਣਾ ਚਾਹੀਦਾ ਹੈ ਕਿ ਜਿਹੜਾ ਵੀ ਮੇਨ ਗੁਰਪੁਰਬ ਹੈ, ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਜਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਜਾਂ ਹੋਰ ਵੱਡੇ ਜਿਹੜੇ ਗੁਰਪੁਰਬ ਨੇ ਜਿਨ੍ਹਾਂ ਤੇ ਨਗਰ ਕੀਰਤਨ ਕੱਢਣ ਦੀ ਪਰੰਪਰਾ ਹੈ, ਅਗਰ ਉਹਦੇ 'ਚ ਸਾਰੀਆਂ ਗੁਰਦੁਆਰਾ ਕਮੇਟੀਆਂ ਮਿਲ ਕੇ ਘੱਟੋ ਘੱਟ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਨਗਰ ਕੀਰਤਨ ਨਿਕਲੇ, ਹੁਣ ਹੁੰਦਾ ਕੀ ਹੈ ਕਿ ਇਹ ਵੀ ਅਸੀਂ ਹੁਣ ਆਪਸੀ ਜਿਹੜੀ ਨਾ ਇੱਕ ਤੁਸੀਂ ਇਹ ਕਹਿ ਲਓ ਕਿ ਇੱਕ ਤਾਕਤ ਪ੍ਰਦਰਸ਼ਨ ਜਿਹੜੀ ਹੈ ਕਿ ਮੇਰੇ ਗੁਰਦੁਆਰੇ ਦੇ ਨਾਲ ਦੇਖੋ ਕਿੰਨੀ ਸੰਗਤ ਜੁੜੀ ਹੈ ਔਰ ਮੇਰੇ ਗੁਰਦੁਆਰੇ ਨਾਲ ਕਿੰਨੀ ਸੰਗਤ ਜੁੜੀ ਹੈ। ਬੜਾ ਅਜੀਬ ਲੱਗਦਾ ਹੈ ਜਦੋਂ ਇੱਕ ਹੀ ਸ਼ਹਿਰ ਦੇ ਵਿੱਚ ਵੱਖ-ਵੱਖ ਗੁਰਦੁਆਰਾ ਕਮੇਟੀਆਂ ਜਿਹੜੀਆਂ ਨੇ ਵੱਖਰੇ ਵੱਖਰੇ ਨਗਰ ਕੀਰਤਨ ਕੱਢਦੀਆਂ ਨੇ। ਉਹ ਬੇਸ਼ੱਕ ਜਿਹੜਾ ਹੈ ਨਗਰ ਕੀਰਤਨ ਜ਼ਿਆਦਾ ਕੱਢ ਕੇ ਆਪਣੀ ਆਪਣੀ ਦਿਖਾਉਂਦੇ ਨੇ ਕਿ ਸਾਡੇ ਜਿਹੜੀ ਦੇਖੋ ਗੁਰਦੁਆਰੇ ਨਾਲ ਕਿੰਨੀ ਸੰਗਤ ਜੁੜੀ ਹੈ ਔਰ ਅਸੀਂ ਬੜਾ ਸੋਹਣਾ ਨਗਰ ਕੀਰਤਨ ਕੱਢਤਾ ਹੈ, ਪਰ ਕਿਧਰੇ ਇਹ ਮੈਸੇਜ ਵੀ ਜ਼ਰੂਰ ਜਾਂਦਾ ਹੈ ਕਿ ਸ਼ਹਿਰ ਦੀਆਂ ਗੁਰਦੁਆਰਾ ਕਮੇਟੀਆਂ ਆਪਸ ਵਿੱਚ ਉਹਨਾਂ ਦਾ ਮਿਲਵਰਤਨ ਨਹੀਂ ਹੈ। ਸੋ ਬੜਾ ਚੰਗਾ ਹੋਵੇ ਕਿ ਸਾਰੀਆਂ ਕਮੇਟੀਆਂ ਮਿਲ ਕੇ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਹੀ ਨਗਰ ਕੀਰਤਨ ਕੱਢਿਆ ਜਾਵੇ, ਚਾਹੇ ਉਹ ਦੇਸ਼ ਹੋਵੇ ਚਾਹੇ ਉਹ ਵਿਦੇਸ਼ ਦੀ ਧਰਤੀ ਹੋਵੇ, ਔਰ ਉਹਦੇ ਵਿੱਚ ਸਥਾਨਕ ਲੋਕਾਂ ਨੂੰ ਪ੍ਰੋਪਰ ਤਰੀਕੇ ਨਾਲ ਸ਼ਾਮਲ ਕੀਤਾ ਜਾਵੇ। ਜਿੰਨੇ ਵੀ ਸਥਾਨਕ ਗਰੁੱਪ ਨੇ ਉਹਨਾਂ ਨੂੰ ਬੁਲਾਇਆ ਜਾਏ, ਨਗਰ ਕੀਰਤਨ ਤੋਂ ਪਹਿਲਾਂ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਦੱਸਿਆ ਜਾਏ ਕਿ ਸਾਡੀ ਕੀ ਪਰੰਪਰਾ ਹੈ, ਅਸੀਂ ਕਿਉਂ ਇਹ ਨਗਰ ਕੀਰਤਨ ਕੱਢ ਰਹੇ ਹਾਂ, ਔਰ ਉਹਨਾਂ ਨੂੰ ਦੱਸ ਕੇ ਉਹਨਾਂ ਨੂੰ ਵੀ ਨਾਲ ਸ਼ਾਮਲ ਕੀਤਾ ਜਾਵੇ। ਉਹਨਾਂ ਨੂੰ ਇਹ ਅਹਿਸਾਸ ਨਾ ਹੋਏ ਕਿ ਇਹ ਕਿਹੜੀ ਨਵੀਂ ਪਰੰਪਰਾ, ਕਿਉਂਕਿ ਉਹਨਾਂ ਨੇ ਦੇਖਿਆ ਨਹੀਂ ਨਗਰ ਕੀਰਤਨ। ਨਗਰ ਕੀਰਤਨ ਦੇ ਵਿੱਚ ਗੱਤਕੇ ਦਾ ਪ੍ਰਦਰਸ਼ਨ ਵੀ ਹੁੰਦਾ ਹੈ, ਉਹਨਾਂ ਨੂੰ ਲੱਗਦਾ ਹੈ ਕਿ ਇਹ ਹਥਿਆਰ ਵਿਖਾ ਕੇ ਕਿਧਰੇ ਜਿਹੜਾ ਹੈ ਆਪਣੇ ਅਗਰੈਸ਼ਨ ਦਾ ਪ੍ਰਦਰਸ਼ਨ ਤਾਂ ਨਹੀਂ ਕਰ ਰਹੇ। ਇੱਕ ਬੜੀ ਵੱਡੀ ਜਿਹੜੀ ਹੈ ਸੋਚ ਦਾ ਵਿਸ਼ਾ ਹੈ ਕਿ ਜਿਹੜੇ ਜਿੱਦਾਂ ਨਿਊਜ਼ੀਲੈਂਡ ਦੇ ਅੰਦਰ ਮੌਰੀ ਗਰੁੱਪ ਹੈ, ਜਾਂ ਉਹਨਾਂ ਨੂੰ ਇਹ ਲੱਗਾ ਹੋਏਗਾ ਕਿ ਇਹਨਾਂ ਦੇ ਹੱਥ ਵਿੱਚ ਨੰਗੀਆਂ ਤਲਵਾਰਾਂ ਨੇ, ਬਰਛੇ ਨੇ, ਇਹ ਕੀ ਕਰ ਰਹੇ ਨੇ। ਸੋ ਕਿਧਰੇ ਨਾ ਕਿਧਰੇ ਇੱਕ ਬੰਦਾ ਆਫੈਂਡਡ ਵੀ ਹੁੰਦਾ ਹੈ, ਸਕੇਅਰਡ ਵੀ ਹੁੰਦਾ ਹੈ। ਸੋ ਬੜਾ ਚੰਗਾ ਹੋਵੇ ਕਿ ਉਹਨਾਂ ਨਾਲ ਪਹਿਲਾਂ ਮੀਟਿੰਗਾਂ ਕਰਕੇ ਉਹਨਾਂ ਨੂੰ ਦੱਸਿਆ ਜਾਵੇ ਕਿ ਇਹ ਸਾਡੀ ਪਰੰਪਰਾ ਹੈ, ਇਹ ਜਿਹੜੇ ਸ਼ਸਤਰਾਂ ਦਾ ਅਸੀਂ ਪ੍ਰਦਰਸ਼ਨ ਕਰਨੇ ਆ ਇਹ ਪੀਸ ਵਾਸਤੇ ਨੇ, ਇਹ ਕੋਈ ਕਿਸੇ ਤੇ ਹਮਲਾ ਕਰਨ ਵਾਸਤੇ ਜਾਂ ਅਸੀਂ ਕੋਈ ਆਪਾਂ ਹੋਰ ਤਰ੍ਹਾਂ ਦਾ ਦਿਖਾਵਾ ਕਰਨ ਵਾਸਤੇ ਨਹੀਂ ਕਰ ਰਹੇ। ਉਹਨਾਂ ਨੂੰ ਆਪਣੀ ਪਰੰਪਰਾ ਤੋਂ, ਹੈਰੀਟੇਜ ਤੋਂ ਜਾਣੂ ਕਰਵਾ ਕੇ, ਆਪਣੇ ਇਤਿਹਾਸ ਤੋਂ ਜਾਣੂ ਕਰਵਾ ਕੇ ਉਹਨਾਂ ਨੂੰ ਨਾਲ ਜੋੜਿਆ ਜਾਵੇ ਤਾਂ ਕਿ ਇਹ ਵਿਵਾਦ ਅੱਗੇ ਨਾ ਵਧੇ। ਅੱਜ ਇਹ ਛੋਟਾ ਗਰੁੱਪ ਨਜ਼ਰ ਆਉਂਦਾ ਹੈ, ਅਗਰ ਇਸ ਅਜਿਹੇ ਵਿਵਾਦਾਂ ਦੇ ਅੰਦਰ ਸਮਝਦਾਰੀ ਨਾਲ ਕੰਮ ਨਾ ਲਿਆ ਜਾਏ ਤੇ ਕੱਲ੍ਹ ਨੂੰ ਇਹ ਵਿਵਾਦ ਜਿਹੜੇ ਨੇ ਛੋਟੇ ਗਰੁੱਪ ਤੋਂ ਵੱਡੇ ਗਰੁੱਪ ਦਾ ਰੂਪ ਵੀ ਲੈ ਸਕਦੇ ਹੈ। ਤੁਹਾਡੇ ਕੀ ਵਿਚਾਰ ਨੇ? ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਮਸਲਿਆਂ 'ਚ ਕੀ ਹੋਣਾ ਚਾਹੀਦਾ ਹੈ ਔਰ ਸਾਡੇ ਨਗਰ ਕੀਰਤਨਾਂ ਦੇ ਵਿੱਚ ਕੀ ਕੀ ਪਰਿਵਰਤਨ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ? ਇਹਦੇ ਤੇ ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।